ਓਏ ਆ ਪ੍ਰਭ ਕਿੱਧਰੋਂ ਆ ਗਿਆ?
ਟੀ ਸ਼ਰਟਾਂ ਕਿਸੇ ਦੀਆਂ ਪਾਈਆਂ ਭੈਣ ਪ੍ਰਭ ਦੋ ਦੋ ਇਕੱਠੇ ਕੀਤੇ।
ਆ ਵੀ ਜੀ ਇੱਕੋ ਬ੍ਰਾਂਡ ਪ੍ਰਭ।
ਇਧਰ ਗਾ ਬੈਟਸਮੈਨ ਓਪਨਰ।
ਆ ਵੀ ਜੀ ਓਪਨਰ ਬੈਟਸਮੈਨ ਆ ਜਗਨ ਆਏ ਕੱਲ ਕੈਚ ਛੱਡੇ ਨੇ ਕੱਲ ਕੱਲ ਪਰਸੋਂ ਪਰਸੋਂ ਵੀ ਜੀ ਚਾਰ ਪੰਜ ਕੈਚ ਛੱਡੇ
ਮੈਂ ਕਹਿ ਨਹੀਂ ਸਕਦਾ ਕੁਝ, ਕਹਿ ਨਹੀਂ ਕਹਿ ਨਹੀਂ ਸਕਦਾ ਕੋਈ ਨਹੀਂ ਤੇ।
ਗੱਲ ਨਹੀਂ ਵੇਖੇ ਕੈਚ ਮੇਰੇ।
ਜੋ। ਹਾਂਜੀ, ਇੱਕ ਤਾਂ ਓਏ ਡਿੱਗਾ ਕਿੱਦਾਂ ਡਿੱਗਾ ਕਿੱਦਾਂ?
ਉਹ ਨਹੀਂ, ਉਹ ਪਾਕਿਸਤਾਨ ਵਾਲੇ ਵਾਂਗੂ ਥੱਲੇ।
ਹਾਂ
ਆਪ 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 ਉਹ ਵੀ ਕਰਦੇ ਆ।
ਲੈ ਨਹੀਂ
ਭੈਣ ਚੋ ਇੱਕ ਹੱਥ ਨਾਲ।
ਬੰਦੇ ਗਿਆਰਾਂ ਖੇਡ ਰਹੇ ਤੇ ਭੈਣ ਅੱਧਾ ਪਿੰਡ ਆ ਗਿਆ ਈ।
ਦੂਜਾ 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 ਓਏ ਦੂਜਾ ਕੈਚ
ਉਹ ਮਗਰ ਸਪੋਰਟ ਤਾੜੀਆਂ ਨਹੀਂ ਮਾਰਨੀਆਂ ਮਾਰੋ, ਤਾੜੀਆਂ ਨਹੀਂ ਮਾਰਨੀਆਂ।
ਦੂਜਾ ਫੜ ਕੇ ਬੂਹੇ ਨੂੰ ਸੁੱਟਦਾ ਏ।
ਅੱਧੇ ਤੇ ਲੰਗਰ ਹੀ ਖਾਣਾ ਹੈ ਮੇਰੇ ਵਾਂਗੂ।
ਵੀਰ ਜੀ ਅੱਜ ਲੱਕੀ ਕਹਿੰਦਾ ਬੈਟ ਨਹੀਂ ਚੱਲਦਾ ਮੇਰਾ, ਬੈਟ ਨਹੀਂ ਹੁੰਦਾ ਜੋ।
ਆਦੇ ਬੈਟ ਲੈਂਦਾ ਲੱਕੀ ਦਾ।
ਉਹ ਜਿਹੜਾ ਵੀ ਸੇਵ ਕੇ ਜਾਂਦਾ ਜੋ।
ਅੱਜ ਉਹਨਾਂ ਚੱਲਿਆ ਤੇ ਸੁਨਿਆਸ ਦੇ ਦੀ ਕੋਹਲੀ ਦੇ ਟਾਈਮ ਨਹੀਂ।
ਹਾਂ, ਪਰਫਾਰਮੈਂਸ ਬਹੁਤ ਤਗੜੀ ਕਰਨੀ ਸਾਡਾ ਕਪਤਾਨ ਸਾਹਿਬ।
ਇੱਧਰ ਦੇਖ।
ਉਹ ਟਾੜਾ ਕਰਨ ਦੇ, ਉਹ ਜਹਾਜ਼ ਨੂੰ ਟਾੜਾ ਕਰਨ ਦੇ।
ਸਾਡਾ ਕਪਤਾਨ ਸਾਹਿਬ ਇਹ ਵੀਰ ਜੀ ਅੱਜ ਤੁਸੀਂ ਕੁਝ ਕਹਿਣਾ ਚਾਹੁੰਦੇ ਜੋ ਲੱਕੀ ਬਾਰੇ?
ਕਪਤਾਨ ਸਾਡੇ ਲੱਕੀ ਹੈ ਪੂਰੀ ਫੌਜ ਯਾਰ।
ਲੱਕੀ ਬਾਰੇ? ਹਾਂਜੀ, ਲੱਕੀ ਪੂਰੀ ਫਾਰਮ ਤੇ ਜਗਨ
ਜੇ ਰਾਤੀਆਂ ਦੇ ਫੌਜੀ ਨੇ ਪਾਣੀ ਕਹਿੰਦਾ ਚੱਲ ਗਿਆ ਮੈਂ ਗਿਆ ਹੀ ਇਹ ਹੁਣ।
ਹਾਂ ਹਾਂ
ਭਾਈ ਨੇ ਬੰਦੇ ਵੀ ਸਾਰੇ ਨਵੇਂ ਕੱਲ ਲਿਆ।
ਹਾਂਜੀ, ਕੀ ਫੀਲਡਿੰਗ ਦੇ ਤੁਹਾਡੀ ਫੀਲਡਿੰਗ ਨੂੰ ਕੀ ਕਹਿਣਾ ਚਾਹੋਗੇ ਆਪਣੀ ਟੀਮ?
ਇਹਨਾਂ ਦੇ ਰਾਤ ਦੇ ਨਾ ਲਾਗੇ ਲੱਗੇ ਆ, ਟੂਬ ਮੁੱਕੀ, ਟੂਬ ਲਾਈ ਨਹੀਂ ਗਈ, ਉਹ ਕਰਕੇ ਇਹਨਾਂ ਕੋਲ ਦੌੜਿਆ ਨਹੀਂ ਜਾਂਦਾ।
ਹਾਂਜੀ,
ਜਦੋਂ ਦੌੜਦੇ ਆ ਉਹ ਫਿਰ ਛਿੱਲਿਆ ਜਾਂਦਾ ਜ਼ਖਮ, ਉਹਦੇ ਕਰਕੇ ਡਿੱਗ ਪੈਂਦੇ।
ਠੀਕ ਆ।
ਨਹੀਂ ਆ ਤੁਹਾਡੇ ਪਲੇਅਰ ਦਾ ਬਹੁਤਾ ਮਾੜਾ ਹਾਲ ਹੈ ਜਗਨ ਦਾ।
ਆ ਤੁਹਾਡੇ ਬਾਲਰ ਬਾਰੇ ਕੀ ਕਹੋ?
ਇਹਦੀਆਂ ਤਾਂ ਹੱਡੀਆਂ ਹੀ ਨਿਕਲੀਆਂ ਨੇ, ਇਹਦਾ ਮਾਸ ਤਾਂ ਹੈ ਨਹੀਂ, ਇਹਦੇ ਕੈਚ ਨੇ ਸਵਾਹ ਬਣਨਾ।
ਇਹ
ਕਾਸ਼ ਕਾਸ਼
ਓ ਕਾਸ਼ ਬੰਦੇ ਆ।
ਆਪੋ ਚ ਤਾਂ ਲੜਦੇ ਆ, ਰਾਤ ਦੀ ਟੂਬ ਘੱਟ ਗਈ।
ਉਹ ਕਹਿੰਦਾ ਮੈਂ ਲਾਉਣੀ, ਕਹਿੰਦਾ ਮੈਂ ਲਾਉਣੀ।
ਇਹ ਜੋਤੀ
ਓ ਯਾਰ ਬਾਲ ਹੈ ਯੋਧ ਬਾਲ
ਅੱਜ ਤੇ ਭੈਣ ਦੇ ਬਾਉਂਸਰਾਂ ਹੀ ਬੜੀਆਂ ਮਾਰ ਡਿਆ ਏ।
ਜੋਤੀ ਬਹੁਤ ਸੋਹਣਾ ਯਾਰ।
ਨਹੀਂ ਯਾਰ, ਤੁਸੀਂ ਬੇਇੱਜ਼ਤੀ ਬਾਹਰ ਕਰਾਉਂਦੇ, ਫੁੱਦੀ ਹੁੰਦੇ ਵੀ ਤਾਂ ਬਾਅਦ ਚ ਲੜ ਲਿਆ ਕਰੋ।
ਤੁਰਿਆ ਹੁੰਦਾ ਸਾਡਾ ਜੋਤੀ ਵੀਰ, ਬਹੁਤ ਵਧੀਆ ਵਰਕ ਆ।
ਆ ਮੇਰੀ ਗੱਲ ਸੁਣੋ, ਇਹ ਜੋਤੀ ਵੀਰ ਅੱਜ ਬਾਲਿੰਗ ਬੜੀ ਵਧੀਆ ਕਰਾਉਣ ਡਿਆ ਤੇ ਅੱਜ ਟੀਮ ਕੈਚ ਬੜੇ ਛੱਡਣ ਦੀ।
ਨਹੀਂ ਯਾਰ ਮੈਂ ਕਿਆ ਛੱਡਿਆ ਯਾਰ, ਕੋਈ ਗੱਲ ਨੀ, ਤਗੜਾ ਤਗੜਾ
ਅੱਜ ਜੋਤੀ ਵੀਰ ਦੇ ਬਿਆਨ ਲੈ ਕੇ ਆਈਏ।
ਬਿਆਨ ਮਾਮਾ ਵੀ। ਸ਼ਾਹ ਵੀਰ ਜੀ
ਅਮਰਵੀਰ ਬਾਲ ਤੇ ਇਹ
ਉਹ ਆ ਬਾਲ ਹੈ ਵੀਰ, ਤਗੜਾ ਯਾਰ। ਸ਼ਾਹ ਵੀ ਸ਼ਾਹ
ਉਂਗਲੀ।
ਯਾਰ ਕੈਚ ਡ੍ਰੌਪ ਕੀਤਾ।
ਐ ਬਾਲ ਤੇ।
ਓਏ ਬਾਲ ਹੈ ਵੀਰ।
ਮੂੰਹ ਤੇਰਾ ਡੀਜੇ ਵਾਲਾ ਨਹੀਂ।
ਨਹੀਂ ਨਹੀਂ, ਕਹਿ ਨਹੀਂ, ਸਿੰਗਲ ਸਿੰਗਲ। ਸ਼ਾਵਾ ਪ੍ਰਭ।
ਡਿੰਗ ਇਹਨਾਂ ਦੀ
ਬਹੁਤ ਹੀ ਵੀਕ ਚੱਲਣ ਦੀ ਹੈ, ਵੀਕ ਵੀਕ ਚੱਲਣ ਦੀ ਯਾਰ, ਹਰ ਜਗ੍ਹਾ ਨੇ ਕਾ ਛੱਡੇ ਯਾਰ।
ਆ ਫੇਰ ਛੁੱਟ ਲੱਗਾ ਜੀ।
Simple
ਉਹ ਬਾਲਿੰਗ ਵੇਖੀ ਵੇਖੀ, ਰਨ ਆਊਟ ਐ। ਲੱਕ ਇਹਨਾਂ ਦੇ ਸ਼ਿਕਾਰੀ ਕੁੱਤੀ ਤੋਂ ਵੀ ਮਾੜੇ।
ਇਹ ਬਹੁਤ ਸੋਹਣਾ ਯਾਰ, ਕੋਈ ਗੱਲ ਨਹੀਂ।
ਚੱਲਣ ਡਿਆ ਹੋਇਆ ਹੈ ਤੇ ਲੱਕੀ ਦੀ ਬਾਲ।
ਬਿੱਟੂ ਕੈਚ, ਬਿੱਟੂ ਕੈਚ।
ਆ ਵੇਖੋ ਕੈਚ।
ਓ ਯਾਰ, ਬਹੁਤ ਸੋਹਣੀ ਵਿਕਟ ਯਾਰ ਲੱਕੀ। ਬਿੱਟੂ ਵੀਰ ਬਹੁਤ ਸੋਹਣਾ ਯਾਰ।
ਰੋਬ ਹੋਇਆ ਉਹਦੇ ਉਹਦੇ ਮਗਰ ਹੀ ਮੈਂ ਠੀਕ ਕਰਨ ਡਿਆ, ਮੇਰੇ ਹੱਥ 'ਚ ਵੀ ਆ ਗਈ ਸੀ, ਹੱਥ 'ਚ ਵੀ ਆ ਗਈ ਸੀ।
ਇਦਾਂ ਹੋ ਗਏ ਤੁਸੀਂ। ਕਾਰ ਸੇਵਾ ਮਣੀ ਵੀਰ, ਕਾਰ ਸੇਵਾ ਵਾਲੇ, ਸੇਵਾ ਵਾਲੇ।
ਡਿੱਗਣ ਕਰਕੇ ਛੁੱਟੀ ਮੇਰੇ ਕੋਲ। ਪਾਣੀ ਕਿੱਥੇ ਆ?
ਪਾਣੀ ਲਿਆਂਦਾ ਹੀ ਨਹੀਂ।
ਕਿੰਨੇ ਚੌਕੇ ਛੱਡੇ?
ਵੀਰ ਸਾਲਾ ਇੱਥੇ।
ਆਈ ਨੂੰ ਮੈਂ ਥੋੜਾ ਭੱਜਣਾ, ਚੌਕਾ ਡੱਕਿਆ ਨਾ, ਭੱਜਿਆ ਹੀ ਨਹੀਂ ਭੈਣ ਚ, ਮਰਿਆ ਨੂੰ ਭੱਜਾ ਹੁੰਦਿਆ ਸੀ।
ਕੈਚ ਡ੍ਰੌਪ ਕੀਆ ਹੈ ਮੈਨੇ। ਐਦਾਂ
ਕਾਸ਼ ਕਾਸ਼।
ਮੇਰਾ ਲਾ ਤੂੰ ਸਾਡੀ ਕਮੈਂਟ।
ਟੁੱਟ ਕੇ ਪੈ ਗਏ ਯਾਰ।
ਲਕਸ਼ ਹੈ ਬਾਈ।
ਆ ਵੀਰ ਨੇ ਵੀ ਚੌਕਾ ਛੱਡਿਆ ਤੇ ਛਾਲ ਮਾਰੀ ਪੈ ਬਾਲ ਤੋਂ ਲੱਗ।
ਕੀਤਾ ਕਿਆ ਇਹਦਾ ਵੀ ਦੱਸਣਾ।
ਕਾਸ਼ ਨੇ ਚੌਕਾ ਕਿੱਦਾਂ ਛੱਡਿਆ? ਐਦਾਂ ਭੱਜ ਬਾਲਾ ਹੀ ਵੱਧ ਲੈ ਆਉਂਦਾ, ਝਾੜੂ ਹੀ ਮਾਰਦਾ।
ਤੇ ਕੈਚ ਕੈਚ ਕਿੱਦਾਂ ਕੀਤਾ ਦੱਸ।
ਝਾੜੂ ਹੀ ਮਾਰਦਾ ਵਾ ਥੱਲੇ।
ਨਹੀਂ ਵੀਰ ਜੀ, ਬਾਹਠ ਰਨ ਦਾ ਲਕਸ਼ ਆ ਦਸਾਂ ਓਵਰਾਂ 'ਚ।
ਕਿੰਨੇ ਕੀ ਆ?
ਲਕਸ਼।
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 ਲਕਸ਼ ਸ਼ਖਸ਼ ਕਹਦੇ।
ਲਕਸ਼ ਇਸ ਦਸਾਂ ਓਵਰਾਂ 'ਚ ਕੌਣ ਨਾਲੇ?
ਅਮਰ ਆਂਦਾ ਇਹਨੇ ਤੈਨੂੰ
ਰਵਾਲ ਟੀਮ।
ਮੈਂ ਇਹਨੂੰ ਮੌਕਾ ਨਹੀਂ ਦਿੰਦਾ, ਮੈਂ ਚਾੜ ਚਾੜੀ ਦਿੱਤੀ ਯਾਰ।
ਲੱਗੀ ਤਾਂ ਮੈਨੂੰ ਤਾਂ ਹੀ ਮੈਂ ਇਹਨੂੰ ਮਾਰਨੇ ਤੈਨੂੰ ਲੱਗਿਆ ਬਾਸ।
ਓਏ ਖਾ ਪੀ ਲੋ, ਬਸਤੀ ਵਾਲੇ ਕੁੱਟਨੇ ਅੱਜ।
ਹੁਣ ਬਸਤੀ ਵਾਲੇ ਹੈਗੇ।
ਜਿੱਦਾਂ ਜਿੱਦਾਂ
ਖਾ ਪੀ ਲੋ, ਬਸਤੀ ਵਾਲੇ ਕੁੱਟਨੇ ਸਾਰੇ ਅੱਜ।
ਸਹੀ ਗੱਲ, ਬਸਤੀ ਵਾਲੇ ਕੁੱਟਣੇ ਆ।
ਬਾਰਾਂ ਸਕੋਰ ਆ ਜਾਣੀ।
ਮਣੀ ਦੇ ਲਾ ਪਾਰਟੀ।
ਹਾਂ, ਇੱਕ ਬੰਦਾ ਚੱਲ ਗਿਆ, ਦੋ ਬੰਦੇ ਚੱਲ ਗਏ ਆਪਣੇ।
ਚੱਲ ਵੀ ਗਏ, ਉਹ ਬੜੀ ਛੇਤੀ ਗਏ ਆ। ਉਹ ਸਾਲੇ ਬੜੀ ਛੇਤੀ ਗਏ ਓਏ।
ਫੁੱਲ ਬੜੀਆਂ।
ਇਹ ਫੁੱਲ ਬੜੀਆਂ ਤੇ ਪੈਂਦਾ ਕਿ ਨਹੀਂ ਨੇਰ?
ਸੇਵਾ ਵਾਲੇ ਵੀ।
ਸ਼ਾਵਾ ਸ਼ਾਵਾ।
ਮਣਾ ਮਣੀ ਮਣੀ, ਤੂੰ ਨਹੀਂ ਖਾਣੇ? ਸੇਵਾ ਵਾਲੋ ਲੈ ਕੇ ਆਇਆ, ਤੂੰ ਨਹੀਂ ਖਾਣੇ?
ਹਾਂ, ਮੇਨ ਪਲੇਅਰ ਜਿੰਨੇ
ਤੂੰ ਨਹੀਂ ਖਾਣੇ? ਧਿਆਨ ਰੱਖੀ, ਚਾਹ ਨਾ ਉੱਤੇ ਆ ਜੀ, ਮੇਰੀ ਕੋਈ ਗਰੰਟੀ ਨਹੀਂ ਹੈ। ਆਪੇ ਪਰਾਂ ਜੀ, ਆਪੇ ਪਰਾਂ।
ਹੋਣੀ ਚਾਹੀਦੀ ਜਿੱਦਾਂ ਬਹਿਰ ਆਊਟ ਆਊਟ ਕਰਨ ਲਈ ਤਾਂ ਲੱਕੀ ਨੇ ਵੇਖਿਆ ਹੀ ਨਹੀਂ।
ਆਹੋ, ਨਹੀਂ ਉਹਦਾ ਦੂਜਾ- ਉਹ ਉਹ ਤੇ ਔਖਾ ਸੀ, ਲੈਗ ਲੈਗ ਪੈਰ ਤੇ ਔਖਾ ਸੀ ਉਹ।
ਬੜਾ ਔਖਾ ਲੱਕੀ ਤੇ ਮੈਂ
ਚਾਹ ਥੋੜੀ ਦਿੱਤੇ।
ਲੱਕੀ ਨੂੰ ਪੁੱਛੇ ਮਾਰ ਸਾਰਾ ਕੁਝ ਲੱਭਣ ਡਿਆ।
ਪੰਜ ਵਿਕਟਾਂ ਹੀ।
ਲੈਗ ਪੈਰ ਤੇ ਮੈਂ ਗੋਡਿਆਂ ਲਾਗੋਂ ਭੈਣ ਬੰਨ ਪਦੇ ਨੂੰ ਫਿੰਡਿਆ ਸੀ।
ਰਾਣਾ ਵਿਕਟ ਨਹੀਂ ਪੁੱਟੀ ਗਈ ਨਾ।
ਵਿਕਟ ਨਹੀਂ ਪੁੱਟ ਗਈ, ਫਾਇਦਾ ਨਹੀਂ ਕੋਈ ਜਿੰਮ ਲਾਉਣ ਦਾ। ਉਹ ਮਾਮਾ ਹਿੱਲੀ ਤੱਕ ਨਹੀਂ ਵਿਕਟ ਪੁੱਟੀ ਤੇ ਕਦੇ ਹਿੱਲੀ ਵੀ ਨਹੀਂ।
ਮਾਰਤੀ ਮੈਂ ਜੇ ਨਾ। ਓਏ ਯਾ ਬਿੱਟੂ ਨੂੰ ਬਣਾਇਆ ਯਾਰ।
ਵਿੱਕੀ ਬਾਈ ਤੇ ਇਦਾਂ ਮੈਨੂੰ ਪਹਿਲਾਂ ਦੱਸੋ।
ਹੈਂ ਅਮਰ ਵੀਰ, ਅਮਰ ਵੀਰ, ਥਰੋ ਮਾਰੀ, ਜਿੰਮ ਲਾਉਣ ਦਾ ਫਾਇਦਾ ਹੀ ਨਹੀਂ ਕੋਈ, ਵਿਕਟ ਨਹੀਂ ਪੁੱਟੀ ਗਈ, ਵਿਕਟ ਨਹੀਂ ਪੁੱਟੀ ਗਈ।
ਫੜ ਕੇ ਮਾਰੋ, ਵੱਜ ਜਾਂਦੀ ਆ।
ਓਏ ਮਨੀ ਦੀ ਵੀਡੀਓ ਤੇ ਇੰਗਲਿਸ਼ ਮਾਰ ਡਿਆ।
ਗੇ ਜਾ ਫੜ ਕੇ ਲਿਆ ਨੂੰ।
ਹੋਰ ਤੋਰ ਕੇ ਆਇਆ। ਉਹ ਕਹਿਣ ਡਿਆ ਸੀ, ਉਹ ਕਹਿਣ ਡਿਆ ਸੀ, ਕਹਿੰਦਾ ਛੱਕਾ ਫੜ ਕੇ ਲਿਆ।
ਆਂਦਾ ਛੱਕਾ ਤੁਰਿਆ ਆਉਂਦਾ ਕਾਸ਼ ਦਾ, ਕਾਸ਼ ਦਾ ਉਹ ਛੱਕਾ ਤੁਰਿਆ ਆਉਂਦਾ।
ਤੂੰ ਪੰਜਾ।
ਕੋਚ ਸਾਹਿਬ ਜ਼ਿਆਦਾ ਟੈਨਸ਼ਨ ਚ ਲੱਗਣ ਡੇ।
ਮਨੀ ਦੀ ਸੁਣ।
ਕੋਚ ਸਾਹਿਬ ਸੀਰੀਅਸ ਹੋਏ ਪਏ ਨੇ ਪੂਰੇ।
ਕੋਈ ਨਹੀਂ, ਅੱਛਾ ਖੇਲ, ਅੱਛਾ ਖੇਲ ਲੱਕੀ, ਅੱਛਾ ਖੇਲ।
ਕੋਚ ਸਾਹਿਬ ਜੀ ਕੀ
ਇਹ ਐਸੇ ਖੇਲੇਗਾ ਤੋ।
ਬੈਟਿੰਗ ਕੇ ਵਿਚਾਰ ਕਿਆ ਹੈ ਆਪਕੇ?
ਬੈਟਿੰਗ ਦੇ ਇਹਨਾਂ ਦੇ ਟੂਬ ਨਹੀਂ ਲੱਗੀ, ਰਾਤ ਦਾ ਲਾਗਾ ਲੱਗਾ।
ਉਹਨੂੰ ਮਣੀ, ਉਹਨੂੰ ਕਾਹਦੀ ਟੈਨਸ਼ਨ ਪੈ ਗਈ ਹੋਵੇ ਮਣੀ?
ਓ ਜੀ ਆ ਪੱਤੇ ਚੌਕਾ।
ਮਣੀ ਉਧਰ ਵੇ ਆ।
ਆ ਤੂੰ ਕੀ, ਤੈਨੂੰ ਕੀ ਹੋ ਗਿਆ?
ਆ ਗਏ ਕੋਮਲ ਦਾ ਫੋਨ ਹੁੰਦਾ।
ਸ਼ਾਬਾਸ਼ ਜੋਤੀ, ਆ ਜਾ, ਭੱਜ ਗਿਆ ਮਾਮਾ, ਜਿੱਤ ਗਏ ਹੁੰਦੇ ਓਏ, ਜਿੱਤ ਗਏ ਹੁੰਦੇ, ਭੱਜ ਲਾ।
ਭੱਜ ਜਗਨ।
ਭੱਜ ਲਾ, ਭੱਜ।
ਤਗੜੇ ਤਗੜਾ ਜੋਤੀ।
ਜਗਨ ਤੇ ਤੁਰਨ ਵੇ ਡਿਆ, ਛੱਕਾ ਜਗਨ ਨੇ ਮਾਰ ਕੇ ਜਿਤਾਇਆ ਉਧਰ।
ਇਹ ਵੀ ਪਾਣੀ ਪਿਆਉਂਦੇ।
ਮੋਢੇ ਵੇਖਦਾ ਤਾਂ।
ਪਾਣੀ ਪਿਆਉਂਦੇ।
ਜਗਨ ਦਾ ਜ਼ੋਰ ਜ਼ਿਆਦਾ ਸੀ ਉੱਥੇ।
ਪਾਣੀ ਪਿਆਉਂਦੇ।
ਚੌਵੇ ਬੜੇ ਛੱਡੇ ਨੇ, ਜਗਨ ਦਾ ਜੋ ਯਾਰ ਚੌਵੇ ਛੱਡੇ।
ਜੋਤੀ ਜਿੰਨੇ ਤੈਨੂੰ ਮੌਕੇ ਦਿੱਤੇ ਨਾ ਨਾ।
ਸ਼ਾਵਾ ਯਾਰ, ਦੋਵੇਂ ਓਪਨਰ।
ਪੈ ਨਹੀਂ ਕੋਈ ਛੱਡਿਆ ਜੋਤੀ ਤੇਰਾ ਨਾ, ਉਦਾਂ ਖੜਾਉਂਦੇ ਰਹੇ ਤੈਨੂੰ।
ਕਿੰਨਾ ਮੈਨੂੰ ਪਤਾ।
ਬਿੱਟੂ ਯਾਰ ਬਹੁਤ ਸੋਹਣਾ।
ਕੈਚ ਵੈਸੇ ਲੱਕੀ ਦਾ ਵੀ ਛੱਡਿਆ।
ਤਗੜਾ ਬਹੁਤ ਸੋਹਣਾ।
ਕੈਚ ਵੈਸੇ ਲੱਕੀ ਦਾ ਵੀ ਨੀ ਛੱਡਿਆ ਨਾ।
ਕੋਹਲੀ ਕੋਹਲੀ।
ਨਹੀਂ, ਉਹ ਫਿਕਸਿੰਗ ਕੀਤੀ ਸੀ, ਸਿੱਧਾ ਕਿਆ ਫਿਕਸਿੰਗ ਹੋਈ ਆ।
ਸ਼ਾਬਾ।
ਭਾਈ ਸ਼ਾਬਾਸ਼।
ਬਿੱਟੂ ਬਹੁਤ ਸੋਹਣਾ ਯਾਰ, ਬਹੁਤ ਤਗੜਾ।
ਬਾ ਤਗੜੀ ਯਾਰ, ਤਗੜੇ।
ਸੈਮੀ ਖੇਡ ਕੇ ਬੰਦੇ ਆਪਣੇ ਸੈਮੀ ਰੈਡੀ ਕਰਕੇ।
ਲੰਗਰ ਨੂੰ ਮੱਤ ਮਾਰਦੇ।
ਸ਼ੇਰਾ ਲੰਗਰ ਖਾ ਲਿਆ ਈ। ਉਹ ਫਿਲਟਰ ਸਾਹਿਬ, ਇਹ ਵੀਰ ਨੇ ਅੱਜ ਕੈਚ ਕੀਤਾ ਬੜਾ ਤਗੜਾ। ਕੈਚ ਕਿੱਦਾਂ ਫੜਿਆ?
ਨਹੀਂ ਨਹੀਂ, ਆ ਵੇਖੀ ਆ ਜਰਾ ਓਏ ਆ।
ਪਰਾਂ ਹੀ ਪਰਾਂ ਇਹਨੂੰ ਪਰਾਂ। ਪ੍ਰਭ ਦਾ ਕੈਚ ਹੀ, ਪ੍ਰਭ ਦਾ।
ਆਏ ਨਹੀਂ।
ਉਹ ਇਹਦੇ ਹੱਥ ਹੀ ਨਹੀਂ ਜੁੜੇ, ਇਹਦੇ ਭੈਣ ਛਤਰੀਆਂ ਨੂੰ ਹੱਥ ਖੁੱਲੇ ਰਹਿ ਗਏ।
ਆਪ ਠੁੱਡ ਮਾਰਦੇ ਬਾਲ ਨੂੰ। ਮਾਮਾ ਮੈਂ ਸਾਲੇ ਬਚਾ ਦੇ ਰਨ ਆਊਟ ਕੀਤਾ ਮੈਂ। ਔਰ ਰਨ ਆਊਟ ਛੱਡ ਦੋ।
ਇਹਦਾ ਕੈਚ ਛੱਡਿਆ ਈ।
ਇਹ ਠੁੱਡ ਮਾਰਿਆ ਏ।
ਤੇਰੇ ਵਾਂਗੂ ਥੋੜਾ ਐ ਕਰਕੇ ਬਾਲ ਪਿੱਛੇ ਬਣ ਗਿਆ।
ਉਹ ਉਹ ਬਾਲ ਦੇ ਠੁੱਡ ਮਾਰਿਆ।
ਇਹਦਾ ਉਹ ਕੰਮ ਹੋ ਗਿਆ ਈ, ਛੱਕਿਆ ਦਾ ਛੱਕੇ 'ਚ ਪੈ ਚਲ ਗਿਆ।
ਇਹ ਮਾਮਾ ਬਾਲ ਹੀ ਰੱਬ ਨੂੰ ਘੁੰਡਿਆ ਪਿਆ।
ਐਂਟਰ ਹੋ ਗਈ ਫਾਈਨਲ 'ਚ।
ਉਹ ਲੈ ਵਾ ਕੋਲਡ ਡਰਿੰਕ।
ਐਂਟਰੀ ਫਾਈਨਲ 'ਚ ਤੇ ਚਲ ਗਈ।
ਡਿੱਗੀਆਂ ਲੈ ਜੀ ਯਾਰ।
ਉਹ ਗੱਡੀ ਚੋਂ ਕੱਢ ਦੇ।
ਡਿੱਗੀਆਂ ਮਣੀ ਕੇ ਲੈ ਜਾਂਦੇ ਫਾਈਨਲ 'ਚ ਪੰਜਾਬ ਦੀ ਟੀਮ।
ਆਹ ਗੱਡੀ ਚ ਡਿੱਗੀਆਂ ਕੱਢ ਦੇ।
ਓਏ ਕਾ ਜਾ ਯਾਰ, ਤੂੰ ਕੀ ਕਰਨ ਡਿਆ ਖਲੋਤਾ ਇੱਥੇ? ਕੋਲਡ ਡਰਿੰਕਾਂ ਲਿਆ ਕੇ ਦੇ ਜਿਹੜੇ ਸ਼ਰਤ ਲਾਈ ਪਹਿਲਾਂ।
ਯਾਰ ਬਹੁਤ ਅੜੀ ਬਣ ਗਈ।
ਤੂੰ ਉਹਦਾ ਕੰਮ ਉਹ ਕਰਕੇ ਆ, ਉਹ ਜਿਹਨੇ ਲੱਕੀ ਨਾਲ ਤੇ ਕਿੰਨੇ
ਫਾਈਨਲ ਚ, ਫਾਈਨਲ ਚ ਯਾ ਉਹ ਮੁੰਡਾ ਦਾ ਡਿਫੈਂਸ ਵਾਲਾ ਮੁੰਡਾ ਨਾਲ ਜਿਹਨੇ ਡਿਫੈਂਸ ਕੀਤੀ ਬਹੁਤ ਸੋਹਣੀ, ਬਹੁਤ ਵਧੀਆ ਪਰ ਕੀਤੀ, ਪਰ
ਨਾਟ ਆਊਟ ਆਇਆ ਨੇ।
ਉਹ ਬੰਦਾ ਘਲਦੀ ਨਾਲ ਕੋਈ ਪਾਣੀ।
ਵੀਰ ਦੀਆਂ ਲੱਤਾਂ ਲੱਗ ਗਈਆਂ।
ਲੱਗਾ ਲੱਗਾ।
ਲੱਤਾਂ ਲੱਗ ਗਈਆਂ। ਉਹ ਵੀਰ ਏਦਾਂ ਨੀ ਤੁਰੀਦਾ।
ਉਹ ਵੀ ਜੀ ਕੀ ਕਰਨਾ ਯਾਰ?
ਛੱਕਾ ਹੀ ਮਗਰ ਛੱਕਾ। ਨਹੀਂ ਨਹੀਂ,
ਫਾਈਨਲ ਦੀ ਵੇਟ ਕਰਦੀ ਟੀਮ ਆਪਣੀ।
ਓਏ, ਇੱਧਰ ਰੱਖਿਆ ਹੀ
ਉਹ ਨਿਆਣੇ ਖਰਾਬ ਤੇ ਲੱਕੀ ਕਰਦਾ ਈ। ਇਹਦੀ ਵੀਡੀਓ ਹੈਗੀ ਮੇਰੇ ਕੋਲ, ਮੇਰੇ ਕੋਲ ਵੀਡੀਓ ਹੈਗੀ ਇਹਦੀ। ਇਹ ਪੂਰੇ ਨਿਆਣੇ ਖਰਾਬ ਕਰਦਾ ਈ। ਹੈਗੀ ਵੀਡੀਓ ਮੇਰੇ ਕੋਲ ਲੱਕੀ ਤੇਰੀ।
ਠੰਡਾ ਆਈ ਇੰਨਾ ਵੜਨਾ ਕਮਰਾ ਗਿਆ ਸੋ। ਪਹਿਲਾਂ ਠੰਡਾ ਹੀ ਕਮਰਾ।
ਤਾਂ ਕੋਈ ਨਹੀਂ ਜਾਣਦੇ ਫੈਲ ਦੇ ਦਾਈ ਟਰੋਫੀ ਦਿਖਾਈ। ਮਾਰ ਲਈ ਬਾਜੀ ਦੇ ਮੁੰਡਿਆਂ ਨੇ।
ਬਸ ਜਿਤਾਤਾ ਫਿਰ, ਕਰਤਾ ਕੰਮ ਉਹੀ।
ਕਰਤਾ ਕਰਤਾ।
ਕਿੰਨੀ ਮਿਹਨਤ ਲੱਗੀ ਆ ਵੇਖੋ ਮੈਂ।
ਹਾਂ, ਨਿਆਣੇ ਵਾਲੇ ਮੈਡਲ। ਬਲੌਗ ਬਲੌਗ।
ਕਿਸਮਤ ਮਾੜੀ, ਬਸ ਸਾਰੇ ਮੈਚ ਚਾਰ ਚਾਰ ਛੱਕੇ ਜਾਂਦੇ। ਹਾਲ ਦੇਖੋ ਸਾਡਾ ਕੀ ਹੋਇਆ।
ਕੀ ਪਾਵਾਂ? ਜੀਤ ਗਈ, ਜੀਤ ਗਈ ਬਾਜੀ ਬਾਜੀ। ਯਾ ਯਾ ਬੇਬੀ।
ਦੂਜੀ ਵੀਡੀਓ ਬਣਾ ਇੱਕ।